All2news channel ਦੇ ਵਿੱਚ ਤੁਹਾਡਾ ਸਵਾਗਤ। ਸ਼੍ਰੀ ਸ਼ਿਵ ਖੋੜੀ ਸੇਵਾ ਸਮਿਤੀ ਦੀਨਾਨਗਰ ਵੱਲੋਂ ਸ਼੍ਰੀ ਸ਼ਿਵ ਖੋੜੀ ਮੰਦਿਰ ਵਿਖੇ ਲਗਾਏ ਜਾਣ ਵਾਲੇ ਸਾਲਾਨਾ ਭੰਡਾਰੇ ਲਈ 2 ਟਰੱਕ ਰਾਸ਼ਨ ਦੇ ਦੀਨਾਨਗਰ ਤੋਂ ਰਵਾਨਾ ਕਰ ਦਿੱਤੇ ਗਏ। ਸਮਿਤੀ ਦੇ ਪ੍ਰਧਾਨ ਸ਼ਿਵ ਸ਼ੰਕਰ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਇਆ ਜਾ ਰਿਹਾ ਹੈ। ਅੱਜ ਹਵਨ ਕਰਨ ਤੋਂ ਬਾਅਦ ਲੰਗਰ ਲਈ 2 ਟਰੱਕ ਰਾਸ਼ਨ ਦੇ ਰਵਾਨਾ ਕੀਤੇ ਗਏ ਨੇ। ਇਸ ਮੌਕੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਇਲਾਕੇ ਦੀਆਂ ਮੁੱਖ ਸ਼ਖਸੀਅਤਾਂ ਦੀ ਮੌਜੂਦਗੀ ਵਿੱਚ ਇਹ ਸਮਾਗਮ ਸੰਪੰਨ ਹੋਇਆ, ਜਿਸ ਵਿੱਚ ਇਲਾਕਾ ਨਿਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਆਓ ਦੇਖਦੇ ਹਾਂ ਇੱਕ ਰਿਪੋਰਟ।
महादेव की जय। बम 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 बम। ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਮਹਾਦੇਵ ਕੀ ਜੈ। ਸ਼ੰਕਰ ਭਗਵਾਨ ਕੀ ਜੈ। ਸ਼੍ਰੀ ਸ਼ਿਵ ਖੋਰੀ ਧਾਮ ਕੀ ਜੈ।
ਬੰਮ ਬੰਮ ਬੋਲੇ ਜੀ। ਸ਼ਿਵ ਖੋਰੀ ਸੇਵਾ ਸਮਿਤੀ ਦੀਨਾਨਗਰ, ਡਿਸਟ੍ਰਿਕਟ gurdaspur, ਪੰਜਾਬ। ਇਹ ਸਾਡਾ ਅੱਠਵਾਂ ਭੰਡਾਰਾ ਵਾ ਜੀ, ਜਿਹੜਾ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ, ਸ਼ਹਿਰ ਦੇ ਸਹਿਯੋਗ ਨਾਲ, ਸ਼ਹਿਰ ਦੇ ਜਿੰਨੇ ਸਾਡੇ ਮੈਂਬਰ ਆ ਉਹਦੇ ਸਹਿਯੋਗ ਨਾਲ ਚੱਲ ਰਿਹਾ ਵਾ। ਪਿਛਲੇ ਵਾਰੀ ਇਸ ਸਾਡਾ 10ਵਾਂ ਭੰਡਾਰਾ ਹੋਣਾ ਸੀ, 2 ਸਾਲ ਦੀ ਕਰੋਨਾ ਦੀ ਵਜ੍ਹਾ ਕਰਕੇ ਸਾਡਾ ਭੰਡਾਰਾ ਜਿਹੜਾ ਨਹੀਂ ਜਾ ਸਕਿਆ ਤੇ ਭੋਲੇ ਬਾਬਾ ਦੀ ਹੁਣ ਕਿਰਪਾ ਹੋਈ ਹੈ, ਸਾਡਾ ਅੱਠਵਾਂ ਭੰਡਾਰਾ ਜਾ ਰਿਹਾ ਵਾ। ਅਸੀਂ ਸਾਰੇ ਦੀਨਾਨਗਰ ਵਾਸੀਆਂ ਨੂੰ ਔਰ ਸਾਰੇ gurdaspur ਜ਼ਿਲ੍ਹੇ ਦੇ ਵਾਸੀਆਂ ਨੂੰ ਕਹਿੰਦੇ ਹਾਂ ਵੀ ਇੱਕ ਵਾਰੀ ਸ਼ਿਵਖੋਰੀ ਜ਼ਰੂਰ ਆਓ, ਦਰਸ਼ਨ ਦਿਓ, ਭੋਲੇ ਬਾਬਾ ਜੀ ਦਾ ਆਸ਼ੀਰਵਾਦ ਲਓ। ਭੋਲੇ ਬਾਬਾ ਸਭ ਦੀ ਮਨੋਕਾਮਨਾ ਪੂਰੀ ਕਰਦੀ ਰਹਿਣ।
ਉਹ ਸਾਡੀ ਹਰ ਤਰ੍ਹਾਂ ਦੀ ਕੋਸ਼ਿਸ਼ ਹੁੰਦੀ ਆ ਕਿ ਉੱਥੇ ਹਰ ਯਾਤਰੀ ਨੂੰ ਹਰ ਤਰ੍ਹਾਂ ਦਾ ਪ੍ਰਬੰਧ ਅਸੀਂ ਕੀਤਾ ਹੁੰਦਾ, ਦਵਾਈ ਤੋਂ ਲੈ ਕੇ ਬੈੱਡ ਤੱਕ ਹਰ ਚੀਜ਼ ਅਸੀਂ ਦਿੰਦੇ ਹੈਗੇ ਹਾਂ। ਬਾਕੀ ਭੋਲੇ ਬਾਬਾ, ਜੇ ਕੋਈ ਸਾਡੇ ਕੋਲ ਗਲਤੀ ਹੁੰਦੀ ਹੋਏ ਤਾਂ ਅਸੀਂ ਉਹਨਾਂ ਕੋਲ ਮਾਫੀ ਚਾਹੁੰਦੇ ਹਾਂ। ਬੰਮ ਬੰਮ ਬੋਲੇ, ਬੰਮ ਬੰਮ ਬੋਲੇ।
ਸ਼ਿਵਖੋਰੀ ਕਿਸ ਜਗ੍ਹਾ ਤੇ ਲੱਗਦਾ ਲੰਗਰ ਦਾ?
ਇਹ ਅੱਠਵਾਂ ਭੰਡਾਰਾ ਚੱਲ ਰਿਹਾ ਜੀ।
ਕਿਸ ਜਗ੍ਹਾ ਤੇ ਲੱਗਦਾ ਜੀ?
ਇਹ ਸਾਡਾ ਰੈਂਚੋ ਦੇ ਉੱਪਰ ਗੁਫਾ ਹੈਗੀ ਹੈ ਜੀ, ਗੁਫਾ ਦੇ ਅੱਗੇ ਸਾਡਾ ਭੰਡਾਰਾ ਹੁੰਦਾ।
ਕਦੋਂ ਤੱਕ ਚੱਲਣਾ ਇਹ ਲੰਗਰ?
ਇਹ ਜਦੋਂ ਤੱਕ ਭੋਲੇਨਾਥ ਚਾਹੁੰਦੇ, ਜਿੰਨੀ ਦੇਰ ਚੱਲਣਗੇ ਚੱਲੇਗਾ ਜੀ। ਬੂਟਾ ਲੱਗ ਗਿਆ ਵਾ ਤੇ ਅਸੀਂ ਚੱਲ ਜਾਂਗੇ, ਮਗਰ ਚਲਾਉਣ ਵਾਲੇ ਹੈ ਹੀ ਹੈ। ਉਹ ਭੋਲੇ ਬਾਬਾ ਨੇ ਚਲਾਉਂਦੇ, ਉਹਦੀ ਆਸ਼ ਨਾਲ ਚੱਲ ਰਿਹਾ, ਅਸੀਂ ਕੁਝ ਨਹੀਂ ਕਰ ਰਹੇ। ਇਹ ਸਭ ਉਹਦੀ ਦੇਣ ਹੈ ਜੀ। ਜਦੋਂ ਘਰੋਂ ਚੱਲੀਦਾ ਤੇ ਕਿਸੇ ਵੇਲੇ ਅੱਥਰੂ ਵੀ ਆ ਜਾਂਦੇ ਆ ਵੀ ਭੰਡਾਰਾ ਕਰਨਾ ਕੀ, ਪੈਸਾ ਹੀ ਨਹੀਂ ਕੋਲ ਹੈਗਾ। ਪਰ ਪਤਾ ਨਹੀਂ ਪ੍ਰਭੂ ਕੀ ਕਰਦੇ ਆ, ਮੈਨੂੰ ਹਜੇ ਤੱਕ ਨਹੀਂ ਸਮਝ ਲੱਗੀ ਕਿ ਮਾਇਆ ਕਿੱਥੋਂ ਆਉਂਦੀ ਹੈ, ਕਿੱਥੋਂ ਨਹੀਂ। ਕਈ ਬੰਦੇ ਸਾਡਾ ਸਾਥ ਛੱਡ ਗਏ, ਕਈ ਨਵੇਂ ਉਹਨਾਂ ਭੋਲੇ ਰੱਬ ਨਾਲ ਜੁੜਦੇ। ਜੇ ਇੱਕ ਗਿਆ ਵਾ ਤੇ ਚਾਰ ਉਹਨੇ ਜੋੜਿਆ, ਸਭ ਉਹਦੀ ਕਿਰਪਾ ਵਾ। ਉਹੀ ਕਰਤਾ ਧਰਤਾ ਵਾ, ਉਹੀ ਕਰਨ ਵਾਲੇ ਆ। ਮੈਂ ਸਾਰਿਆਂ ਅੱਗੇ ਫੇਰ ਉਹੀ ਕਰਨਾ ਕਿ ਸਾਡੇ ਕੋਲ ਕੋਈ ਗਲਤੀ ਹੁੰਦੀ, ਅਸੀਂ ਮਾਫੀ ਚਾਹੁੰਦੇ ਹਾਂ। ਸਾਡੀ ਹਰ ਤਰ੍ਹਾਂ ਦੀ ਸੇਵਾ ਨੂੰ ਅਸੀਂ ਹਾਜ਼ਰ ਹਾਂ। ਬੰਮ ਬੰਮ ਬੋਲੇ, ਬੰਮ ਬੰਮ ਬੋਲੇ।
ਓਮ ਨਮः ਸ਼ਿਵਾਏ। ਹਾਂਜੀ, ਦੀਨਾਨਗਰ ਸ਼ਿਵ ਖੋੜੀ ਸੇਵਾ ਸਮਿਤੀ ਜੋ ਹਰ ਸਾਲ ਆਪਣਾ ਲੰਗਰ ਲਗਾਉਂਦੇ ਆ, ਅੱਜ ਅੱਠਵਾਂ ਇਹਨਾਂ ਦਾ ਲੰਗਰ ਹੈ ਆਪਣਾ, ਕਿਉਂਕਿ 2 ਸਾਲ ਵਿੱਚੋਂ ਕਰੋਨਾ ਕਰਕੇ ਇਹ ਲੋਕ ਨਹੀਂ ਜਾ ਸਕੇ, ਸੇਵਾ ਨਹੀਂ ਕਰ ਸਕੇ। ਹੋਰ ਵੀ ਕਈ ਧਾਰਮਿਕ ਜਿੰਨੇ ਵੀ ਲੰਗਰ ਸੀਗੇ, ਉਹ 2 ਸਾਲ ਰੁਕੇ ਰਹੇ ਕਰੋਨਾ ਦੇ ਕਰਕੇ। ਆਪਣਾ ਅਮਰਨਾਥ ਯਾਤਰਾ ਦੇ ਵਿੱਚ ਵੀ ਕਈ ਲੰਗਰ ਲੱਗਦੇ ਆ, ਤਾਂ ਸੋ ਇਸ 2 ਸਾਲ ਦਾ ਸਭ ਨੂੰ ਗੈਪ ਪੈ ਗਿਆ ਸੀਗਾ। ਸੋ ਬਾਕੀ ਮਾਲਕ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਹੁੰਦੀ। ਮਾਲਕ ਆਪਣੇ ਆਪ ਅਸੀਂ ਆਪਣੇ ਭੰਡਾਰੇ ਪੂਰੇ ਕਰ ਲੈਂਦਾ ਵਾ। ਅਸੀਂ ਆਪਣੇ ਭੰਡਾਰੇ ਪੂਰੇ ਕਰਨ ਵਾਸਤੇ ਸਾਨੂੰ ਫਿਕਰ ਹੁੰਦਾ ਤੇ ਮਾਲਕ ਦਾ ਭੰਡਾਰਾ ਜਦ ਲੱਗਦਾ ਹੈ ਤਾਂ ਮਾਲਕ ਉਹ ਸਾਰੇ ਭੰਡਾਰੇ ਆਪਣੇ ਆਪ ਪੂਰੇ ਕਰ ਲੈਂਦਾ ਵਾ। ਸੋ ਭੰਡਾਰਾ ਇਹ ਮਾਲਕ ਦੀ ਕਿਰਪਾ ਇਹਨਾਂ ਤੇ ਬਣੀ ਰਵੇ ਤੇ ਇਹਨਾਂ ਤੇ ਹਮੇਸ਼ਾ ਮਿਹਰ ਬਖਸ਼ਿਸ਼ ਬਣੀ ਰਵੇ ਉਸ ਭੋਲੇਨਾਥ ਦੀ, ਔਰ ਇਸ ਤਰ੍ਹਾਂ ਇਹ ਸੇਵਾ ਕਰਦੇ ਰਹਿਣ ਔਰ ਭੰਡਾਰੇ ਭਰੇ ਰਹਿਣ।
बम बम बोले, जय शिव खोड़ी। सालाना भंडारा सबके सहयोग से बाबा के दरबार जा रहा है और हम चाहते हैं कि ये भंडारा सालाना हर साल इससे भी ज़्यादा प्रफुल्लित हो। बम बम बोले।
जय शिव शंकर भोलेनाथ की जय। कैलाश के वासी भगवान शंकर की जय। ਮੈਂ ਚੇਅਰਮੈਨ ਸ਼ਿਵਖੋੜੀ ਸੇਵਾ ਸਮਿਤੀ ਦੀਨਾਨਗਰ, ਜੋ ਵੀ ਇਸੇ ਸਾਡੇ ਇਸ ਸਮਿਤੀ ਨੂੰ ਸਹਿਯੋਗ ਦੇ ਰਹੇ ਨੇ, ਉਹਨਾਂ ਦਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਇਹ ਆਸ ਕਰਦਾ ਹਾਂ ਕਿ ਇਹ ਜਿਹੜਾ ਭੰਡਾਰਾ ਹੈ, ਦਿਨ ਦੁਗਣੀ ਰਾਤ ਚੌਗਣੀ ਜਿਹੜਾ ਤਰੱਕੀ ਕਰੇ ਤੇ ਹਰ ਸਾਲ ਜਿਹੜਾ ਵਾ ਇਹ ਭੰਡਾਰਾ ਜਿਹੜਾ ਉਹ ਲੰਗਰ ਲੱਗਦਾ ਹੀ ਰਹਿਣ ਤੇ ਲੋਕੀ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣ। ਜੈਕਾਰਾ ਸ਼ੰਕਰ ਭਗਵਾਨ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼੍ਰੀ ਸ਼ਿਵ ਖੋਰੀ ਸੇਵਾ ਸਮਿਤੀ ਵੱਲੋਂ 8ਵਾਂ ਵਾਰਸ਼ਿਕ ਭੰਡਾਰਾ, ਜੋ ਕਿ 2 ਜੁਲਾਈ ਤੋਂ ਸ਼ੁਰੂ ਹੋ ਕੇ 13 ਜੁਲਾਈ ਤੱਕ ਚੱਲੇਗਾ ਔਰ ਪ੍ਰਾਚੀਨਤਮ ਗੁਫਾ ਸ਼ਿਵਖੋਰੀ ਧਾਮ ਦੀ ਨੇੜੇ ਹੀ ਇਹ ਦੀਨਾਨਗਰ ਦਾ ਲੰਗਰ ਲੱਗਦਾ ਹੈ। ਜਿੰਨੇ ਵੀ ਲੋਕਾਂ ਨੇ ਔਰ ਜਿੰਨੇ ਵੀ ਮੈਂਬਰਾਂ ਨੇ ਇਹਦੇ 'ਚ ਸੇਵਾ ਕੀਤੀ ਹੈ, ਉਹਨਾਂ ਦੇ ਧੰਨਵਾਦੀ ਹਾਂ ਤੇ ਸਾਰੇ ਹੀ ਨਿਵਾਸੀਆਂ ਨੂੰ, ਦੀਨਾਨਗਰ ਹਲਕੇ ਨੂੰ ਅਸੀਂ ਕਵਾਂਗੇ ਵੀ ਉਸ ਜਗ੍ਹਾ ਤੇ ਜਾ ਕੇ ਭੋਲੇਨਾਥ ਦੇ ਦਰਸ਼ਨ ਕਰਨ ਤੇ ਭੋਲੇਨਾਥ ਦੀ ਮਰਜ਼ੀ ਹੈ, ਜਿੰਨਾ ਚਿਰ ਉਹ ਚਾਹਣਗੇ ਓਨਾ ਚਿਰ ਇਹ ਲੰਗਰ ਚੱਲੇਗਾ। ਹਰ ਹਰ ਮਹਾਦੇਵ।
ਡਾਕਟਰ ਸਾਹਿਬ, ਇਦਾਂ ਦੇ ਉਪਰਾਲੇ ਹੋਰ ਵੀ ਲੋਕਾਂ ਨੂੰ ਕਰਨੇ ਚਾਹੀਦੇ ਆ।
ਦੇਖੋ ਜੀ, ਇਹੋ ਜਿਹੇ ਧਾਰਮਿਕ ਕੰਮਾਂ ਵਿੱਚ ਜਾਂ ਸਮਾਜਿਕ ਕੰਮਾਂ ਵਿੱਚ, ਜਿਨ੍ਹਾਂ ਦੇ ਨਾਲ ਸਾਡੇ ਧਰਮ ਦੀ ਔਰ ਸੰਸਕ੍ਰਿਤੀ ਬਚੀ ਹੋਈ ਹੈ, ਇਹ ਕੰਮਾਂ ਵਿੱਚ ਮੈਂ ਯੁਵਾ ਨੂੰ ਕਹਾਂਗਾ ਵੀ ਨਾਲ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਜਿਹੜੇ ਲੋਕ ਇਹ ਧਾਰਮਿਕ ਕੰਮ ਕਰ ਰਹੇ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਫਾਈਨੈਂਸ਼ੀਅਲੀ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਬਿਨਾਂ ਪੈਸੇ ਤੋਂ ਇਹ ਜਿਹੜੇ ਵੱਡੇ ਲੰਗਰ ਨੇ, ਜਿਹੜੇ ਕੋਈ 15 15 20 20 ਦਿਨ ਚੱਲਦੇ ਨੇ, ਇਹ ਬਹੁਤ ਮੁਸ਼ਕਿਲ ਨੇ। ਸੋ ਸਾਰੇ ਆਪਣਾ ਤਨ, ਮਨ ਤੇ ਧਨ ਦੇ ਨਾਲ ਸੇਵਾ ਕਰਨ ਤੇ ਸ਼ਿਵਖੋਰੀ ਧਾਮ ਦੀ ਯਾਤਰਾ 'ਚ ਜਾਣ ਤੇ ਭੋਲੇਨਾਥ ਦੇ ਦਰਸ਼ਨ ਕਰਨ।